ਲਾਭ ਸਿੰਘ।
ਠੀਕ ਹੈ, ਕਿਹੜਾ ਪਿੰਡ ਹੈ ਜੀ ਆਪਣਾ?
ਖੋਖਰ ਕਲਾਂ ਜੀ। ਹਾਂ, ਕੋਈ ਸਾਡਾ ਹੱਲ ਹੋਇਆ ਜੀ, ਅਸੀਂ ਹੱਲ ਕਰਾਏ ਬਿਨਾਂ ਇੱਥੋਂ ਜਾਂਦੇ ਨਹੀਂ।
ਠੀਕ ਹੈ ਜੀ।
ਸਾਨੂੰ ਸਾਡੇ ਹੌਸਲੇ ਬੁਲੰਦ ਹੈ।
ਹਾਂਜੀ।
ਤੇ ਸਾਡੇ ਹੌਸਲਾ ਤੇ ਇੱਥੋਂ ਪਤਾ ਲੱਗਦਾ ਵੀ ਜਿਹੜੀ ਸਬਜ਼ੀ ਆਥਣੇ 6 ਵਜੇ ਬਣਾਉਣੀ ਹੈ, ਅਸੀਂ ਹੁਣ ਤਿਆਰ ਕਰ ਰਹੇ ਹਾਂ, ਕਿਉਂਕਿ ਪੂਰੀ ਤਿਆਰੀ 'ਚ ਆ।
ਹਾਂਜੀ, ਹਾਂ। ਠੀਕ ਹੈ ਜੀ।
ਕੋਈ ਸਾਡਾ ਜਾਣ ਵਾਲਾ ਹੈ ਨਹੀਂ, ਜਿੰਨਾ ਚਿਰ ਸਾਨੂੰ ਕੁਝ ਮਿਲਦਾ ਨਹੀਂ।
ਹਾਂਜੀ, ਹਾਂ।
ਚਾਹੇ ਤਾਂ ਮਾਨ ਸਾਹਿਬ ਸਾਡੀਆਂ ਮੰਗਾਂ ਪੂਰੀਆਂ ਕਰਕੇ ਤੋਰ ਦੇ, ਤੇ ਚਾਹੇ ਫਿਰ ਇੱਥੋਂ ਸਾਨੂੰ ਡੰਡੇ ਨਾਲ ਤੋਰ ਦੇ, ਫਿਰ ਉਹਨੂੰ ਡੰਡੇ ਨਾਲ ਪਿੰਡਾਂ ਚੋਂ ਕੱਢਾਂਗੇ।
ਠੀਕ ਹੈ ਜੀ।
ਉਹਨੂੰ ਪੰਜਾਬ 'ਚ ਵੜਨ ਜੋਗਰਾ ਨਹੀਂ ਛੱਡਦੇ ਫਿਰ।
ਠੀਕ ਹੈ ਜੀ।
ਹਾਂਜੀ।
ਤੇ ਕੀ ਫਿਰ ਆਹ ਸਬਜ਼ੀ ਸੁਬਜ਼ੀ ਕੱਟ ਰਹੇ ਹੋ, ਫਿਰ ਪੱਕੇ ਡੇਰੇ ਲਾਏ ਹੋਏ ਨੇ ਇੱਥੇ?
ਹਾਂ ਜੀ, ਪੱਕੇ ਪੱਕੇ।
ਕਿੰਨਾ ਟਾਈਮ ਹੋਰ ਬੈਠਣਾ ਪੈ ਗਿਆ, ਬਹਿ ਜਾਓਗੇ?
ਜਿੰਨਾ ਚਿਰ ਕੋਈ ਹਾਂ ਜੀ।
2 ਸਾਲ।
ਅੱਛਾ ਜੀ।
ਨਿਬੇੜ ਕੇ ਜਾਵਾਂ ਕੰਮ।
ਠੀਕ ਹੈ ਜੀ।
ਦਿੱਲੀ ਗਏ ਸੀਗੇ ਜੀ, ਲਗਾਤਾਰ ਮੈਂ 9.5 ਮਹੀਨੇ ਲਾ ਕੇ ਆਇਆ ਜਮਾਂ।
ਠੀਕ ਹੈ।
ਹਾਂਜੀ।
ਤੇ ਹੁਣ ਮੀਟਿੰਗ ਹੋਣੀ ਹੈ, ਉਸ ਤੋਂ ਬਾਅਦ ਫਿਰ ਅੱਗੇ ਜਥੇਬੰਦੀ ਫੈਸਲਾ ਲਊ ਕੋਈ ਵੀ?
ਹਾਂ, ਜੋ ਵੀ ਆਪਣਾ ਪਹਿਲਾਂ ਫੈਸਲਾ ਮਾਨ ਸਾਹਿਬ ਨੇ ਲੈਣਾ, ਕੀ ਕਹਿੰਦਾ ਹੈ।
ਹਾਂਜੀ।
ਉਦੋਂ ਬਾਅਦ ਸਾਡੀ ਜਥੇਬੰਦੀ ਨੇ ਫੈਸਲਾ ਲੈਣਾ ਹੈ, ਜਿਹੜਾ ਆਪਣਾ ਸੂਬਾ ਕਮੇਟੀ ਹੈ।
ਠੀਕ ਹੈ ਜੀ।
ਵੀ ਉਹ ਜਿਹੜਾ ਪ੍ਰੋਗਰਾਮ ਲੈਂਦੀ ਆ ਗਾਹਾਂ, ਉਹਨੂੰ ਅਸੀਂ ਪੂਰਾ ਫੁੱਲ ਚੜਾ ਕੇ ਸਿਰੇ ਲਾਵਾਂਗੇ।
ਹਾਂਜੀ। ਠੀਕ ਹੈ।
ਸਬਜ਼ੀ ਬਣਾਉਣੇ ਆ ਜੀ, ਇਦੂੰ ਬਾਅਦ ਰੋਟੀਆਂ ਆਪ ਬਣਾਉਣੇ ਆ।
ਠੀਕ ਹੈ।
ਇਹ ਸਾਡਾ ਕੋਰਸ ਸਬਜ਼ੀ ਦਾ ਦਿੱਲੀ ਵਾਲਿਆਂ ਨੇ ਕਰਾਇਆ ਹੋਇਆ, ਲੰਗਰ ਪਾਣੀ ਦਾ।
ਹਾਂਜੀ। ਠੀਕ ਹੈ।
ਹਾਂ।
ਧਰਨਾ ਵੀ ਸਾਡਾ ਜਿੰਨਾ ਚਿਰ ਮੁੱਖ ਮੰਤਰੀ ਸਾਨੂੰ ਮੰਗਾਂ ਨਹੀਂ ਦਿੰਦਾ, ਬੇਸ਼ੱਕ ਸਾਨੂੰ 2 ਸਾਲ ਬੈਠਣਾ ਪਵੇ, ਬੈਠਾਂਗੇ, ਮੰਗਾਂ ਲੈ ਕੇ ਹੀ ਹਿੱਲਾਂਗੇ।
ਠੀਕ ਹੈ। ਤੇ ਕੀ ਲੱਗਦਾ ਅੱਜ ਮੀਟਿੰਗ ਹੋਣੀ ਆ ਵੀ ਜੇ ਕੋਈ ਨਾ ਹੱਲ ਨਿਕਲਿਆ ਅੱਜ?
ਜੇ ਹੱਲ ਨਾ ਨਿਕਲਿਆ ਤਾਂ ਵੀ ਅਸੀਂ ਇੱਥੇ ਬੈਠਾਂਗੇ।
ਕਿੰਨਾ ਟਾਈਮ ਮਰਜ਼ੀ ਬੈਠਣਾ ਪੈ ਗਿਆ ਜੀ?
ਹਾਂ।
ਠੀਕ ਹੈ ਜੀ। ਤੇ ਪਿੰਡਾਂ 'ਚ ਫਿਰ ਟਰਾਲੀਆਂ ਭਰ ਕੇ ਆਏ ਜੀ?
ਹਾਂ।
ਕਿੰਨੀ ਕੁ ਗਿਣਤੀ 'ਚ ਆ ਬਾਬਾ ਜੀ?
ਗਿਣਤੀ ਰੋਜ਼ ਵੱਧਦੀ ਹੈ ਜੀ।
ਅੱਛਾ, ਡੇਲੀ ਚੇਂਜ ਹੁੰਦੇ ਰਹਿੰਦੇ ਨੇ ਬੰਦੇ ਜੀ?
ਅਰੇ ਕਹਿੰਦੇ ਸਾਡਾ ਕਿੱਤਾ ਹੀ ਇਹ ਹੈ, ਜਦੋਂ ਸਾਨੂੰ ਜਵਾਕ ਭੁੱਖੇ ਮਰਦੇ ਆ, ਨੌਕਰੀ ਮਿਲਦੀ ਨਹੀਂ, ਵਿਹਲੇ ਤੁਰੇ ਫਿਰਦੇ ਆ, ਫਿਰ ਅਸੀਂ ਘਰੇ ਕੀ ਕਰਨਾ?
ਹਾਂਜੀ।
ਮਜਬੂਰੀਆਂ ਬਾਈ, ਮਜਬੂਰੀ ਹੈ।
ਹਾਂਜੀ, ਹਾਂ।
ਸਾਡਾ ਜੀ ਨਹੀਂ ਕਰਦਾ, ਇੱਥੇ ਸੱਪਾਂ 'ਚ ਪਏ ਆ ਅਸੀਂ।
ਠੀਕ ਹੈ ਜੀ।
ਚੂਹੇ ਏਡੇ ਏਡੇ ਫਿਰਦੇ, ਏਡੇ ਏਡੇ ਚੂਹੇ ਫਿਰਦੇ ਆ। ਐਡਾ ਐਡਾ ਮੱਛਰ ਫਿਰਦਾ।
ਅਸੀਂ ਕਿਹੜਾ ਇੱਥੇ ਸ਼ੌਂਕ ਨੂੰ ਆਉਣੇ ਆ?
ਸ਼ੌਂਕ ਨੂੰ ਸਾਨੂੰ ਇੱਥੇ ਵੀ ਮੀਂਹ ਪੈਂਦਾ, ਸਾਨੂੰ ਵੀ ਮੀਂਹ ਆਇਆ ਤਾਂ ਭੇਜਦੇ ਆ। ਆਹ ਬੁੜੇ ਬੰਦੇ ਆ ਵਿਚਾਰੇ, ਠੀਕ ਹੈ ਨਾ? ਤੇ ਸਰਕਾਰ ਹੀ ਕੁਛ ਸੋਚਦੀ ਸਾਡੇ ਬਾਰੇ।
ਹਾਂ।
ਸਾਨੂੰ ਖੇਤਾਂ 'ਚ ਮਰ ਜਾਂਗੇ।
ਜਿਨ੍ਹਾਂ ਨੇ ਕਰੋੜਾਂ ਪਾਣੀ ਕਿਸਾਨਾਂ ਨੇ ਅੰਨ ਉਗਾਤਾ, ਲੋਕਾਂ ਖਾਤਰ ਕਰਤਾ, ਅੱਜ ਉਹ ਭੁੱਖਾ ਮਰ ਰਹੇ, ਅੱਜ ਉਹਦੇ ਜਵਾਕ ਭੁੱਖੇ ਮਰ ਰਹੇ ਆ। ਕੋਈ ਸਹੂਲਤ ਨਹੀਂ, ਕੋਈ
ਫੜ ਲੈ, ਫੋਨ ਨਹੀਂ ਫੜਦਾ ਉਹ। ਨਹਾਉਣ ਬਣਾ ਦੋ ਵਾਰੀ ਬੰਦਾ ਸਾਰ ਲੂਗਾ। ਠੀਕ ਹੈ ਨਾ ਗੱਲ? ਨਹਾਉਣ ਬੰਦਾ ਦੋ ਵਾਰੀ ਸਾਰ ਲੂਗਾ ਤੇ ਦੋ ਦਿਨ ਨਹਾਈਏ ਅਸੀਂ, ਕੋਈ ਗੱਲ ਨਹੀਂ ਖਾਸ ਕੋਈ। ਉਹ ਖੇਤਾਂ ਰੋਜ਼ ਨਹਾਉਣੇ ਅਸੀਂ, ਬਾਹਰਾਂ ਵੀ ਨਹੀਂ ਜਾਂਦੇ ਆ, ਜੰਗਲ ਪਾਣੀ ਪਟਾਂਗੇ ਲਈ ਖੜੇ ਲੋਕ। ਲੰਘੋ ਕਿੱਧਰ ਲੰਘੋਗੇ? ਉਹ ਤਾਂ ਸਰਦੇ ਹੀ ਨਹੀਂ ਨਾ। ਫਿਰ ਸਰਕਾਰ ਅੰਨ੍ਹੀ ਹੈ, ਉਹ ਕਰੀਏ ਵੀ ਕੀ ਬਾਈ ਆ? ਠੀਕ ਹੈ ਨਾ ਗੱਲ?
ਸਾਰੇ ਦੇਸ਼ ਦਾ ਢਿੱਡ ਭਰ ਦੋ ਸੜਕਾਂ ਤੇ।
ਫਿਰ ਉਹੀ ਤਾਂ ਰੌਲਾ ਹੀ ਗੱਲ ਹੈ ਯਾਰ। ਇਹ ਕਹਿੰਦੇ ਚੌਲ ਨਹੀਂ ਚੱਕੇ ਜਾਂਦੇ ਵੀ ਚੌਲ ਲਾਉਣ ਦਿੱਤੇ ਤੁਸੀਂ।
ਹੁਣ ਕਹੇ ਗੋਦਾਮ ਨਹੀਂ ਵਿਹਲੇ ਜੀ, ਸੈਲਰ ਵਿਹਲੇ ਨਹੀਂ, ਜੇ ਨਹੀਂ ਉਹ ਨਹੀਂ, ਇਹ ਬਹਾਨੇ ਸਾਰੇ ਸਰਕਾਰ ਦੇ। ਸਰਕਾਰ ਕੋਲ ਕੀ ਨਹੀਂ ਹੋ ਸਕਦਾ? ਅਸੀਂ ਟੈਕਸ ਨਹੀਂ ਭਰਦੇ? ਅਸੀਂ ਮਾਨਸਾ ਤੋਂ ਆਏ ਆ, ਤਿੰਨ ਟੋਲ ਪਲਾਜ਼ੇ ਪਏ ਸਾਨੂੰ। ਹਰੇਕ ਆਟੋ ਕਰ 200 ਰੁਪਏ ਪਲਾਜ਼ਾ ਲੈਂਦੇ ਆ ਟੋਲ ਪਲਾਜ਼ੇ ਵਾਲੇ। ਠੀਕ ਹੈ ਨਾ ਗੱਲ? ਫਿਰ ਅਸੀਂ ਜਾਈਏ ਕਿ ਵੀ ਕਿੱਧਰ ਹੋਣਾ? ਜਵਾਕ ਤਾਂ ਭਾਵੇਂ ਵੇਚ ਦਈਏ 2-2 ਕਿੱਲੇ ਚੱਲ ਕੇ ਜੇ ਅਸੀਂ ਆਮ ਗਰੀਬ ਆ ਬੰਦੇ ਆ, ਅਸੀਂ ਜਵਾਕ 2-2 ਕਿੱਲੇ ਵੇਚ ਕੇ ਬਾਹਰ ਭੇਜੀ ਜਾਂਦੇ ਹੈਗੇ। ਇੱਧਰ ਇਹ ਗੱਲ ਨਸ਼ੇੜੀ ਨੌਕਰੀ ਨਹੀਂ, ਕੁਛ ਨਹੀਂ, ਕੀ ਹੈ? ਅੱਜ ਕੱਲ੍ਹ ਜੀ ਭਰਤੀ ਕਰਦਾ 20,000 ਰੁਪਏ ਦੇਵਾਂਗੇ, 20,000 ਟਾਈਮ ਪਾਸ ਹੋ ਜਾਊਗਾ, ਤੂੰ ਚੰਡੀਗੜ੍ਹ 'ਚ ਰਹਿਣਾ ਹੈ। ਬੰਦਾ ਪੁਲਿਸ ਭਰਤੀ ਹੋ ਗਿਆ, 20,000 ਰੁਪਏ ਦਿੰਦਾ ਸਰਕਾਰ ਉਹਨੂੰ, 20,000 ਨਾਲ ਭਰਤੀ ਬੰਦਾ ਟਾਈਮ ਪਾਸ ਕਰ ਲੂ ਮਹੀਨੇ ਦਾ, ਜਵਾਕ ਪਾਲ ਲੂਗਾ। ਤੇ ਪੁਰਾਣੀਆਂ ਪੈਨਸ਼ਨਾਂ ਬਾਹਰ ਨਹੀਂ ਕੀਤੀਆਂ, ਉਹ ਬੰਦ ਕਰਤੀਆਂ ਸਾਰੀਆਂ ਇਹਨਾਂ ਮੁਲਾਜ਼ਮਾਂ ਦੀਆਂ। ਜੱਟਾਂ ਨੂੰ ਦੇਣਾ ਕੀ, ਮੁਲਾਜ਼ਮ ਕੀ ਦਿੰਦੇ ਨੇ ਇਹ ਕੁਛ? ਇਹ ਕਿੰਨੀ ਭਰਤੀ ਹੋਈ ਸੀ 90 91 ਚ ਅੱਤਵਾਦ ਵੇਲੇ, ਕਿੰਨੇ ਭਰਤੀ ਕਰੇ, ਅੰਨੇ ਕਾਣੇ ਸਾਰੇ ਭਰਤੀ ਕਰ ਲਏ। ਰਿਟਾਇਰਮੈਂਟ ਵੇਲੇ ਹੁਣ ਜਾਣ ਵੇਲੇ ਨੇ ਉਹ, ਜਾਣ ਵਾਲੇ ਨੇ ਸਾਰੇ ਉਹ। ਠੀਕ ਹੈ ਨਾ ਗੱਲ? ਨਵੇਂ ਨੂੰ ਕੀ ਕਰਦੇ ਕਿਸੇ ਨੂੰ ਨਹੀਂ ਗੇ। 16 ਦੀ ਭਰਤੀ ਕੀਤੇ ਬੰਦੇ ਤੇ ਕਿੰਨਾਂ ਦੇ ਉਹ ਨਹੀਂ ਕਰਾਏ ਮੁਲਾਜ਼ਮ। SHO lakh ਲੈਂਦਾ, SHO ਨਾਲ ਪੰਜ ਗਨਮੈਨ ਹੋ ਗਏ, 60 ਉਹਨੇ ਜੋੜ ਲੈ, ਦੋ 30 ਹੋ ਗਿਆ, ਡਿਊਟੀ ਨਾਲ 6 ਹੋਣਗੇ, ਡਿਊਟੀ 2.5 ਲੱਖ ਹੋਊਗੀ, ਉਹ ਜੋੜ ਲੈ ਤੂੰ। ਉਹ ਤਨਖਾਹ ਦੇਣ ਤੋਂ ਕਿਹਨਾਂ ਕੋਲ ਹੈਗੀਆਂ ਨੇ, ਜੱਟਾਂ ਵਾਸਤੇ ਕੁਛ ਨਹੀਂ। ਸਾਡੇ ਹੱਥੇ ਕਲਾ ਹੀ ਕੁਛ ਹੈ ਬਸ। ਹੈਂ? SP ਉਹਦੀ ਤਨਖਾਹ ਕਿੰਨੀ ਆ, ਕਿੰਨੇ ਗਨਮੈਨ ਹੈ? IG ਆ, AIG ਆ, DIG ਹੈ, DGP ਸਾਹਿਬ ਨੇ ਕਿ ਕਿੰਨੇ ਗਨਮੈਨ ਇਹਨਾਂ ਕੋਲ ਨੇ, ਕਿੰਨਾ ਤੇਲ ਫੂਕਦੇ ਨੇ ਇਹ ਗੱਡੀਆਂ ਦਾ, ਉਹ ਤਾਂ ਇਹਨਾਂ ਕੋਲ ਹੈਗਾ। ਆਈ ਟੌਰ ਖਾਤਰ ਕਿੰਨੇ ਇਹਨਾਂ ਕੋਲ ਗਨਮੈਨ ਨੇਗੇ, ਜੱਟਾਂ ਖਾਤਰ ਆਹੀ ਕੁਛ ਸਾਡੇ ਕੋਲ ਬਸ। ਠੀਕ ਹੈ ਨਾ ਜੀ? ਅਸੀਂ ਤਾਂ ਬਈ ਮਜਬੂਰੀ 'ਚ ਆਏ ਹੋਏ ਆ, ਸਾਡਾ ਸ਼ੌਂਕ ਨਹੀਂ ਹੈਗਾ ਇਸ ਗੱਲ ਦਾ ਕੋਈ ਵੀ ਸ਼ੌਂਕ 'ਚ ਆਏ ਹੋਏ ਆ। ਆਹ 2-2 ਰੁਪਏ ਇਕੱਠੇ ਕਰਕੇ, 4-4 ਰੁਪਏ ਇਕੱਠੇ ਕਿਰਾਇਆ ਦਿੱਤਾ ਗੱਡੀ ਦਾ, ਕਿਹੜਾ ਸਾਡੀਆਂ ਆਪਦੀਆਂ ਨੇਗੀਆਂ ਵੀ ਅਸੀਂ ਸ਼ੌਂਕ ਨੂੰ ਇੱਥੇ ਚੰਡੀਗੜ੍ਹ ਗੇੜੇ ਦੇਣ ਆ ਗਏ ਸੀ। ਠੀਕ ਹੈ ਨਾ? ਮੈਂ ਘਰੇ ਇਕੱਲਾ ਬੰਦਾ ਯਾਰ, ਆਹ ਬੰਦਾ ਘਰੇ ਇਕੱਲਾ, ਆਹ ਬੰਦਾ ਘਰੇ ਇਕੱਲਾ। ਅਸੀਂ ਘਰੇ ਬੁੜੀ ਛੱਡ ਕੇ ਆਏ ਘਰੇ ਇਕੱਲੀਆਂ। ਲੋੜ ਪੈ ਜੇ ਕਿਸੇ ਚੀਜ਼, ਕੋਈ ਮੈਂ ਹੀ ਸਿੰਘ ਚਲਾ ਲੇ, ਡਾਕਟਰ ਸੱਦਣਾ ਪਏ ਤਾਂ ਹਿੱਸਾ ਕੌਣ ਪਾਊਗਾ? ਉਹ ਗੁਆਂਢੀ ਸੱਦਾਂਗੇ ਕਿਸੇ ਨੂੰ? ਮਜਬੂਰੀ ਚ ਆਏ ਆ ਬਾਈ, ਸ਼ੌਂਕ ਹੀ ਸਾਨੂੰ ਹੈ ਕੋਈ, ਵਿਹਲੇ ਕਿੱਥੇ ਆ?